ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦਾ ਉਪਾਅ ਇੱਕ ਗੁਪਤ ਉਪਾਅ ਹੈ, ਇੱਕ ਸੀਕ੍ਰੇਟ ਉਪਾਅ ਹੈ, ਜੋ ਕਿ ਤੁਸੀਂ ਕਿਸੇ ਨੂੰ ਵੀ ਨਹੀਂ ਦੱਸਣਾ ਹੈ ਕਿ ਅਸੀਂ ਕਰ ਰਹੇ ਹਾਂ। ਕਿਸੇ ਨੂੰ ਨਹੀਂ ਦੱਸਣ ਦਾ ਮਤਲਬ ਹੈ ਆਪਣੇ ਕਿਸੇ ਰਿਸ਼ਤੇਦਾਰ, ਦੋਸਤਾਂ ਜਾਂ ਗਵਾਂਢੀਆਂ ਨੂੰ ਨਹੀਂ ਦੱਸਣਾ ਹੈ। ਇਹ ਇੱਕ ਚਮਤਕਾਰੀ ਧਾਗਾ ਅਸੀਂ ਇਸ ਉਪਾਅ ਵਿੱਚ ਤਿਆਰ ਕਰਨ ਵਾਲੇ ਹਾਂ। ਉਹ ਤੁਹਾਨੂੰ ਤੁਹਾਡੀ ਪਰੇਸ਼ਾਨੀਆਂ, ਪੈਸਿਆਂ ਦੀਆਂ ਪਰੇਸ਼ਾਨੀਆਂ, ਵਿਆਹ ਸੰਬੰਧੀ, ਕੋਈ ਕੋਰਟ ਕੇਸ ਚੱਲ ਰਿਹਾ ਹੈ, ਜੋਬ, ਜੋ ਵੀ ਪਰੇਸ਼ਾਨੀਆਂ ਹਨ, ਉਹਨੂੰ ਤੋਂ ਦੂਰ ਕਰੇਗਾ ਹੀ ਕਰੇਗਾ। ਨਾਲ ਦੇ ਨਾਲ ਤੁਹਾਨੂੰ ਇੱਕ ਪ੍ਰੋਟੈਕਸ਼ਨ ਦੇਗਾ, ਇੱਕ ਸੁਰੱਖਿਆ ਚੱਕਰ ਦੇਗਾ, ਜੋ ਕਿ ਤੁਹਾਨੂੰ ਸਾਰੀਆਂ ਬੁਰੀ ਨਜ਼ਰਾਂ ਤੋਂ ਬਚਾਏਗਾ। ਕਿਸੇ ਦੀ ਵੀ ਕੋਈ ਨਜ਼ਰ ਨਹੀਂ ਲੱਗੇਗੀ, ਜੋ ਕਿ ਕਿਸੇ ਤੁਹਾਡਾ ਕੋਈ ਚੰਗਾ ਕੰਮ ਹੁੰਦਾ ਹੈ ਤਾਂ ਲੋਕੀ ਰੋਕ ਲਗਾ ਦਿੰਦੇ ਹਨ। ਤੇ ਇਹ ਜਿਹੜਾ ਉਪਾਅ ਹੈ, ਇਹ 9 ਦਿਨ ਦਾ, 9, ਜਿਵੇਂ ਕਿ ਮੇਰੇ ਥੰਬਨੇਲ ਵਿੱਚ ਹੈ, ਇਹ ਇੱਕ ਜਾਦੂਈ ਅੰਕ ਹੈ। 9 ਦਿਨਾਂ ਦੇ ਅੰਦਰ ਅੰਦਰ ਤੁਸੀਂ ਜਿੰਨੀਆਂ ਵੀ ਆਪਣੀਆਂ ਇੱਛਾਵਾਂ ਮੰਗ ਸਕਦੇ ਹੋ, ਮੰਗ ਲਓ, ਸੌਰੀ, ਜਿੰਨੀਆਂ ਵੀ ਇੱਛਾਵਾਂ ਹੋਣਗੀਆਂ ਤੁਹਾਡੀਆਂ, ਤੁਸੀਂ ਮੰਗ ਲੈਣਾ ਤੇ 10ਵੇਂ ਦਿਨ ਤੁਹਾਡੀ ਦੇਖਣਾ ਚਮਤਕਾਰ ਹੋਣਾ ਤੈਅ ਹੈ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀਆਂ ਕਿੰਨੀਆਂ ਇੱਛਾਵਾਂ ਪੂਰੀਆਂ ਹੋਈਆਂ ਇਸ 9 ਦਿਨ ਦੇ ਅੰਦਰ ਅੰਦਰ। ਠੀਕ ਹੈ, ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਵੀਡੀਓ ਦੇ ਉਪਾਅ ਦੀ। ਸਾਨੂੰ ਕੀ ਚਾਹੀਦਾ ਹੈ? ਸਾਨੂੰ ਚਾਹੀਦਾ ਹੈ ਇੱਥੇ ਇੱਕ ਲਾਲ ਧਾਗਾ। ਮੌਲੀ ਦਾ ਧਾਗਾ ਵੀ ਲੈ ਸਕਦੇ ਹੋ, ਕੋਈ ਹੋਰ ਵੀ ਲਾਲ ਧਾਗਾ ਲੈ ਸਕਦੇ ਹੋ, ਪਰ ਰੇਸ਼ਮੀ ਇਸ ਧਾਗਾ ਨਹੀਂ ਹੋਣਾ ਚਾਹੀਦਾ। ਧਾਗਾ ਲੈ ਲਿਆ, ਧਾਗੇ ਨੂੰ ਅਸੀਂ 9 ਗੱਠਾਂ ਲਗਾਉਣੀਆਂ ਹਨ। 9, 9 ਦਾ ਚਮਤਕਾਰ, ਗੁਪਤ ਉਪਾਅ, ਸੀਕ੍ਰੇਟ ਉਪਾਅ। 9 ਗੱਠਾਂ ਲਗਾਉਣੀਆਂ ਹਨ, ਥੋੜੀ ਥੋੜੀ ਜਗ੍ਹਾ ਛੋੜ ਕੇ। ਤੇ ਜਦੋਂ ਜਦੋਂ ਇੱਕ ਗੱਠ ਲਗਾਣੀ ਹੈ, ਉਸ ਵੇਲੇ ਅਸੀਂ ਆਪਣੇ ਪਰਮਾਤਮਾ ਦਾ ਨਾਮ ਲੈਣਾ ਹੈ। ਠੀਕ ਹੈ, ਇਹ ਬਹੁਤ ਜ਼ਰੂਰੀ ਹੈ। ਜੋ ਵੀ ਮੇਰੀ ਦੂਸਰੇ ਧਰਮ ਦੇ ਲੋਕ ਵੀ ਜੋ ਮੇਰੀ ਵੀਡੀਓ ਦੇਖ ਰਹੇ ਹਨ, ਉਹ ਜਿਹੜੇ ਆਪਣੇ ਇਸ਼ਟ ਦੇਵੀ ਦੇਵਤਾ ਨੂੰ ਮੰਨਦੇ ਹਨ, ਉਹਨਾਂ ਦਾ ਨਾਮ ਲੈ ਕੇ ਇਹ ਗੱਠ ਲਗਾਣੀ ਹੈ। ਉਸ ਤੋਂ ਬਾਅਦ ਤੁਸੀਂ ਇਸ ਧਾਗੇ ਨੂੰ ਆਪਣੇ ਹੱਥ ਵਿੱਚ ਫੜ ਕੇ, ਆਪਣੇ ਪਰਮਾਤਮਾ ਨੂੰ ਯਾਦ ਕਰਕੇ ਜੋ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ, ਉਹ ਤੁਸੀਂ ਬੋਲ ਦੇਣੀਆਂ ਹਨ ਕਿ ਸਾਨੂੰ ਇਸ ਪਰੇਸ਼ਾਨੀਆਂ ਤੋਂ ਛੁਟਕਾਰਾ ਦਿਲਾਓ, ਸਾਡੀ ਇਹ ਪਰੇਸ਼ਾਨੀ ਦੂਰ ਕਰੋ, ਜਾਂ ਫਿਰ ਮੇਰੀ ਇਹ ਇੱਛਾ ਹੈ, ਇਹ ਇੱਛਾ ਮੇਰੀ 9 ਦਿਨਾਂ ਦੇ ਅੰਦਰ ਅੰਦਰ ਜ਼ਰੂਰ ਪੂਰੀ ਕਰੋ ਜੀ। ਇਹ ਤੁਸੀਂ ਇਸ ਤਰ੍ਹਾਂ ਆਪਣੀ ਪਰੇਸ਼ਾਨੀਆਂ ਜਾਂ ਆਪਣੀਆਂ ਇੱਛਾਵਾਂ ਦੱਸ ਦੇਣੀਆਂ ਹਨ। ਉਸ ਤੋਂ ਬਾਅਦ ਆਪਾਂ ਇੱਕ ਲੈਣਾ ਹੈ ਬਾਉਲ। ਬਾਉਲ ਕੋਈ ਵੀ ਹੋ ਸਕਦਾ ਹੈ, ਕੱਚ ਦਾ, ਸਟੀਲ ਦਾ, ਉਹਦੇ ਵਿੱਚ ਕੋਈ ਵਹਿਮ ਨਹੀਂ ਕਰਨ ਦੀ ਜ਼ਰੂਰਤ ਹੈ ਤੁਹਾਨੂੰ। ਉਹ ਲੈ ਕੇ ਉਸ ਦੇ ਅੰਦਰ ਇਹ ਜਿਹੜੀ ਆਪਾਂ ਲਾਲ ਧਾਗਾ ਗੱਠਾਂ ਵਾਲਾ ਤਿਆਰ ਕੀਤਾ ਹੈ, ਉਸ ਨੂੰ ਉਹਦੇ ਵਿੱਚ ਰੱਖ ਦੇਣਾ ਹੈ। ਉਹ ਰੱਖਣ ਤੋਂ ਬਾਅਦ ਉਸ ਦੇ ਅੰਦਰ ਅਸੀਂ ਪਾਣੇ ਹਨ 9 ਲੌਂਗ, 9 ਕਲਵਸ। ਠੀਕ ਹੈ, ਇਹਨਾਂ ਨੂੰ ਆਪਾਂ ਲੌਂਗ ਨੂੰ ਵੀ ਉਸ ਧਾਗੇ ਦੇ ਅੰਦਰ ਰੱਖ ਦੇਣਾ। ਹੁਣ ਕੀ ਕਰਨਾ ਹੈ, ਇਸ ਬਾਲ ਨੂੰ ਜੋ ਇਹਦੇ ਵਿੱਚ ਅਸੀਂ ਧਾਗਾ ਪਾਇਆ ਹੈ ਤੇ 9 ਲੌਂਗ ਪਾਏ ਹਨ, ਇਸ ਨੂੰ ਤੁਸੀਂ ਆਪਣੇ ਪੂਜਾ ਸਥਾਨ, ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਉੱਥੇ ਰੱਖ ਦੇਣਾ ਹੈ। 9 ਦਿਨ ਇਹ ਉੱਥੇ ਹੀ ਪਿਆ ਰਹਿਣਾ ਚਾਹੀਦਾ ਹੈ ਇਹ ਬਾਉਲ, ਠੀਕ ਹੈ। ਤੇ ਰੋਜ਼ ਤੁਸੀਂ 9 ਦਿਨ ਇਸ ਨੂੰ ਧੂਫ ਅਗਰਬੱਤੀ ਕਰਨੀ ਹੈ। ਇਸ ਆਪਣੇ ਪਾਠ ਪੂਜਾ ਸਥਾਨ ਤੇ ਤਾਂ ਤੁਸੀਂ ਰੋਜ਼ ਧੂਫ ਅਗਰਬੱਤੀ ਕਰਦੇ ਹੀ ਹੋਵੋਗੇ, ਨਾਲ ਇਹ ਜਿਹੜੀ ਕਟੋਰੀ ਪਈ ਹੈ ਲੌਂਗਾਂ ਵਾਲੀ ਤੇ ਧਾਗੇ ਵਾਲੀ, ਇਸ ਨੂੰ ਵੀ ਤੁਸੀਂ 9 ਦਿਨ ਧੂਫ ਅਗਰਬੱਤੀ ਕਰਨੀ ਹੈ ਤੇ ਨਾਲ ਦੇ ਨਾਲ ਰੋਜ਼ ਆਪਣੀ ਜੋ ਵੀ ਤੁਸੀਂ ਇੱਛਾਵਾਂ ਹਨ, ਜੋ ਪਰੇਸ਼ਾਨੀਆਂ ਹਨ, ਬੋਲੀਆਂ ਹਨ, ਉਹ 9 ਦਿਨ ਰਿਪੀਟ ਕਰਨੀਆਂ, ਠੀਕ ਹੈ। ਇਸ ਦੇ ਨਾਲ ਨਾਲ ਜੇ ਤੁਸੀਂ ਚਾਹੋ ਤਾਂ ਕੋਈ ਵੀ ਇਹਨਾਂ 9 ਦਿਨਾਂ ਦੇ ਅੰਦਰ ਭੋਗ ਲਗਾਉਣ ਵਾਸਤੇ ਕੋਈ ਹਲਵਾ ਜਾਂ ਕੋਈ ਵੀ ਚੀਜ਼ ਬਣਾ ਸਕਦੇ ਹੋ, ਤਾਂ ਉਹ ਜੋ ਪ੍ਰਸ਼ਾਦ ਹੋਏਗਾ ਉਸ ਨੂੰ ਤੁਸੀਂ ਸਿਰਫ ਔਰ ਸਿਰਫ ਆਪਣੀ ਫੈਮਿਲੀ ਦੇ ਮੈਂਬਰ ਨੇ ਹੀ ਪ੍ਰਸ਼ਾਦ ਨੂੰ ਖਾਣਾ ਹੈ। ਜ਼ਿਆਦਾਤਰ ਆਪਾਂ ਕੀ ਕਰਦੇ ਹਾਂ, ਪ੍ਰਸ਼ਾਦ ਹੁੰਦਾ ਸਾਰਿਆਂ ਨੂੰ ਵੰਡਦੇ ਹਾਂ, ਬਾਹਰ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ, ਹੈ ਨਾ, ਦੋਸਤਾਂ ਨੂੰ, ਸਭ ਨੂੰ ਦਿੰਦੇ ਹਾਂ। ਪਰ ਇਸ ਗੁਪਤ ਉਪਾਅ ਵਿੱਚ ਇਹ ਜਿਹੜਾ ਵੀ ਤੁਸੀਂ ਪ੍ਰਸ਼ਾਦ ਬਣਾਓਗੇ 9 ਦਿਨ ਦੇ ਅੰਦਰ, ਡੇਲੀ ਬਣਾਉਣਾ ਹੈ ਤੇ ਉਹ ਆਪਸ ਵਿੱਚ ਹੀ ਤੁਸੀਂ ਖਾਣਾ ਹੈ। ਜੇ ਡੇਲੀ ਤੁਸੀਂ ਪ੍ਰਸ਼ਾਦ ਨਹੀਂ ਬਣਾ ਸਕਦੇ ਹੋ ਤਾਂ ਰੋਜ਼ ਥੋੜੀ ਜਿਹੀ ਮਿਸ਼ਰੀ ਤੇ ਉਹਦੇ ਵਿੱਚ 2-3 ਇਲਾਇਚੀਆਂ, ਛੋਟੀ ਹਰੀ ਇਲਾਇਚੀਆਂ ਪਾ ਕੇ ਉਹਦਾ ਪ੍ਰਸ਼ਾਦ ਬਣਾ ਲਓ ਤੇ ਜਦੋਂ ਵੀ ਪਾਠ ਪੂਜਾ ਕਰਨਾ ਹੈ ਉਸ ਤੋਂ ਬਾਅਦ ਇਹ ਪ੍ਰਸ਼ਾਦ ਤੁਸੀਂ ਸਾਰਿਆਂ ਨੇ ਖਾਣਾ ਹੈ। 9 ਦਿਨ ਤੋਂ ਬਾਅਦ ਇਹ ਹੋ ਗਏ 9 ਦਿਨ। 9 ਦਿਨ ਤੋਂ ਬਾਅਦ ਤੁਸੀਂ ਹੁਣ ਦੇਖਣਾ ਹੈ ਚਮਤਕਾਰ। 10ਵੇਂ ਦਿਨ ਤੁਸੀਂ ਦੇਖੋਗੇ ਆਪਣੇ ਆਪ 9 ਦਿਨ ਵਿੱਚ ਹੀ ਤੁਹਾਨੂੰ ਫੀਲ ਹੋਣ ਲੱਗ ਜਾਏਗਾ ਕਿ ਘਰ ਵਿੱਚ ਪਰਿਵਰਤਨ ਹੋਣ ਲੱਗ ਗਏ ਹਨ। 9 ਦਿਨ ਤੋਂ ਬਾਅਦ ਤੁਸੀਂ ਉਹ ਜਿਹੜਾ ਧਾਗਾ ਹੈ, ਠੀਕ ਹੈ, ਜਾਂ ਤਾਂ ਤੁਸੀਂ ਉਸ ਨੂੰ ਗਲੇ ਵਿੱਚ ਪਾ ਸਕਦੇ ਹੋ ਜਾਂ ਤੁਸੀਂ ਆਪਣੇ ਹੱਥ ਵਿੱਚ ਵੀ ਬੰਨ੍ਹ ਸਕਦੇ ਹੋ, ਜਾਂ ਕਿਉਂਕਿ ਇਹ ਧਾਗਾ ਜਿਹੜਾ ਹੈ ਉਹ ਇੱਕ ਸ਼ਕਤੀਸ਼ਾਲੀ ਧਾਗਾ ਬਣ ਗਿਆ ਹੈ। ਇਸ ਦੇ ਅੰਦਰ ਅਸੀਂ ਐਨਰਜੀ ਪਾਈ ਹੈ, ਅਸੀਂ ਪਰਮਾਤਮਾ ਦਾ ਨਾਮ ਲਿੱਤਾ ਹੈ, ਸਿਮਰਨ ਕਰਕੇ ਇਹ ਧਾਗਾ ਬਣਾਇਆ ਹੈ ਔਰ 9 ਦਿਨ ਜੋ ਉੱਥੇ ਪਾਠ ਪੂਜਾ ਵਾਲੇ ਸਥਾਨ ਤੇ ਇਹ ਪਿਆ ਰਿਹਾ ਹੈ ਤਾਂ ਉਹ ਇੱਕ ਚਮਤਕਾਰੀ ਧਾਗਾ ਬਣ ਗਿਆ ਹੈ ਜੋ ਕਿ ਤੁਹਾਨੂੰ ਸੁਰੱਖਿਆ ਦੇਗਾ ਤੇ ਨਾਲ ਦੇ ਨਾਲ ਤੁਹਾਡੇ ਸਾਰੇ ਜਿੰਨੇ ਵੀ ਪਰੇਸ਼ਾਨੀਆਂ ਹਨ ਉਹਨਾਂ ਨੂੰ ਦੂਰ ਕਰੇਗਾ। ਗਲੇ ਵਿੱਚ ਪਾ ਲਓ ਜਾਂ ਬਾਂਹ ਵਿੱਚ ਪਾ ਲਓ, ਸੌਰੀ, ਹੱਥ ਵਿੱਚ ਵੀ ਬੰਨ੍ਹ ਸਕਦੇ ਹੋ ਜਾਂ ਆਪਣੀ ਤਿਜੋਰੀ ਵਿੱਚ ਰੱਖ ਸਕਦੇ ਹੋ ਜਾਂ ਆਪਣੇ ਪਰਸ ਜਾਂ ਬੈਗ ਵਿੱਚ ਵੀ ਪਾ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਘਰ ਦੇ ਮੇਨ ਗੇਟ ਤੇ ਵੀ ਤੁਸੀਂ ਕਿਧਰੇ ਵੀ ਉਸ ਨੂੰ ਗੱਠ ਮਾਰ ਕੇ ਰੱਖ ਸਕਦੇ ਹੋ। ਬਹੁਤ ਹੀ ਜ਼ਿਆਦਾ ਚਮਤਕਾਰੀ ਇਹ ਧਾਗਾ ਕੰਮ ਕਰੇਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਲੌਂਗ ਬਚੇ ਹਨ, ਉਹ ਲੌਂਗ ਤੁਸੀਂ ਜਿਹੜੇ 9 ਲੌਂਗ ਹਨ ਆਪਣੇ ਘਰ ਦੇ ਕਿਸੇ ਵੀ ਜੋ ਪੌਦਾ ਹੈ, ਹੈ ਨਾ, ਲਗਾਏ ਹੋਏ ਹਨ ਉੱਥੇ, ਜਾਂ ਤੁਲਸੀ ਦਾ ਪੌਦਾ ਹੈ ਜਾਂ ਕੋਈ ਵੀ, ਉੱਥੇ ਤੁਸੀਂ ਇਹ ਲੌਂਗ ਰੱਖ ਦੇਣੇ ਹਨ ਜਾਂ ਮਿੱਟੀ ਵਿੱਚ ਦਬਾ ਦੇਣੇ ਹਨ, ਠੀਕ ਹੈ।
ਕਰਕੇ ਦੇਖਣਾ, ਇਹ 9 ਦਿਨ ਦੇ ਅੰਦਰ ਇਹ ਚਮਤਕਾਰ ਹੋਣ ਹੀ ਵਾਲਾ ਹੈ। ਉਪਾਅ ਜੋ ਹੈ, ਜੋ ਤੁਸੀਂ ਵਿਸ਼ਵਾਸ ਨਾਲ ਕਰੋਗੇ, ਹਮੇਸ਼ਾ ਕਹਿੰਦੀ ਹਾਂ, ਤਾਂ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ 9 ਦਿਨ ਦੇ ਅੰਦਰ ਹੀ ਅੰਦਰ। ਹਾਂਜੀ, ਇਸ ਤੋਂ ਇਲਾਵਾ ਤੁਸੀਂ ਕੀ ਕਰ ਸਕਦੇ ਹੋ, ਜਿਹੜਾ ਇਹ ਆਪਾਂ ਇੱਕ ਧਾਗਾ ਬਣਾਇਆ ਹੈ, ਜੇ ਤੁਸੀਂ ਚਾਹੋ ਤਾਂ ਆਪਣੇ ਬੱਚਿਆਂ ਵਾਸਤੇ ਹੋਰ ਵੀ ਧਾਗੇ ਇਸ ਤਰ੍ਹਾਂ ਦੇ 9 ਦਿਨ ਦੇ ਅੰਦਰ ਤਿਆਰ ਕਰ ਸਕਦੇ ਹੋ। ਜ਼ਿਆਦਾ ਆਪਣੀ ਫੈਮਿਲੀ ਦੇ ਹਰ ਇੱਕ ਮੈਂਬਰ ਵਾਸਤੇ ਇਹ ਚਮਤਕਾਰੀ ਧਾਗਾ ਤਿਆਰ ਕਰ ਸਕਦੇ ਹੋ ਗੱਠਾਂ ਵਾਲਾ, ਤੇ ਹਰ ਇੱਕ ਦੇ ਹੱਥ ਤੇ ਬੰਨ੍ਹ ਸਕਦੇ ਹੋ ਜਾਂ ਗਲੇ ਵਿੱਚ ਬੰਨ੍ਹ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਇਹ ਸਾਡੀ ਰੱਖਿਆ ਕਰਦਾ ਹੈ, ਇਹ ਜਿਹੜਾ ਧਾਗਾ ਹੁੰਦਾ ਹੈ, ਹੈ ਨਾ ਜੀ। ਤੁਹਾਡੇ ਘਰ ਵਿੱਚ ਤੁਹਾਡੇ ਬੱਚਿਆਂ ਦੀ ਰੱਖਿਆ ਕਰੇਗਾ, ਕੋਰਟ ਕੇਸ ਨੂੰ ਜਿਤਾ ਸਕਦਾ ਹੈ, ਤੁਹਾਡੇ ਘਰ ਵਿੱਚ ਪੈਸਿਆਂ ਦੀ ਵਰਖਾ ਕਰ ਸਕਦਾ ਹੈ। ਹਰ ਇੱਕ ਚੀਜ਼ ਜੋ ਤੁਸੀਂ ਚਾਹੁੰਦੇ ਹੋ, ਉਹ ਇਹ ਧਾਗਾ ਕਰੇਗਾ ਹੀ ਕਰੇਗਾ। 9 ਦਿਨ ਬਸ ਜੋ ਮੈਂ ਦੱਸਿਆ ਹੈ, ਉਸ ਪ੍ਰੋਸੈਸ ਦੇ ਅਕੋਰਡਿੰਗ ਇਹ ਉਪਾਅ ਕਰ ਲੈਣਾ ਤੇ ਕੋਈ ਵੀ ਗਲਤੀ ਨਹੀਂ ਹੋਣੀ ਚਾਹੀਦੀ। ਪੂਰਾ ਧਿਆਨ ਨਾਲ ਵੀਡੀਓ ਸੁਣਿਆ ਕਰੋ ਜੀ। ਵੀਡੀਓ ਜੋ ਬਣਾਈ ਜਾਂਦੀ ਹੈ, ਜੋ ਉਪਾਅ ਦੱਸੇ ਜਾਂਦੇ ਹਨ, ਤੁਹਾਡੇ ਫਾਇਦੇ ਵਾਸਤੇ ਦੱਸੇ ਜਾਂਦੇ ਹਨ ਜੀ। ਤੇ 7-8 ਮਿੰਟ ਆਰਾਮ ਨਾਲ ਇਹ ਵੀਡੀਓ ਸੁਣਿਆ ਕਰੋ ਤੇ ਉਪਾਅ ਉਸੀ ਦੇ ਅਕੋਰਡਿੰਗ ਕਰਿਆ ਕਰੋ, ਕਿਉਂਕਿ ਗਲਤੀ ਬਿਲਕੁਲ ਵੀ ਉਪਾਅ ਵਿੱਚ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਉਪਾਅ ਦਾ ਫਲ ਨਹੀਂ ਮਿਲਦਾ ਹੈ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।